ਅੱਜ ਸਵੇਰੇ ਤੜਕਸਾਰ ਫਾਜ਼ਿਲਕਾ ਦੇ ਵਿੱਚ ਪੈਂਦੇ ਅਬੋਹਰ ਦੇ ਕੱਪੜਾ ਵਪਾਰੀ, ਜੋ ਕਿ ਪੂਰੀ ਦੁਨੀਆ ਵਿੱਚ ਕੁੜਤੇ ਪਜਾਮਿਆਂ ਲਈ ਮਸ਼ਹੂਰ ਹਨ, ਦਾ ਦੁਕਾਨ ਤੇ ਆਉਂਦੇ ਸਮੇਂ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਮੌਕੇ ਤੇ ਵੇਖਣ ਵਾਲੇ ਲੋਕਾਂ ਨੇ ਦੱਸਿਆ ਕਿ ਤਿੰਨ ਅਣਪਛਾਤੇ ਨੌਜਵਾਨ ਇੱਕ ਮੋਟਰਸਾਈਕਲ ਤੇ ਆਏ ਸੀ, ਜਿਸ ਵਿੱਚ ਇੱਕ ਪਗੜੀਧਾਰੀ ਸੀ ਅਤੇ ਦੋ ਮੋਨੇ, ਜਿਨ੍ਹਾਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਅਤੇ ਨਿਊ ਵੀਅਰ ਵੈਲ ਸੰਚਾਲਕ ਸੰਜੇ ਵਰਮਾ ਜੀ ਤੇ ਗੋਲੀਆਂ ਚਲਾਈਆਂ ਗਈਆਂ, ਜਿਨ੍ਹਾਂ ਨੇ ਸਰਕਾਰੀ ਹਸਪਤਾਲ ਅਬੋਹਰ ਵਿੱਚ ਪੁੱਜਦੇ ਹੀ ਦਮ ਤੋੜ ਦਿੱਤਾ ਹੈ। ਉਸ ਤੋਂ ਬਾਅਦ ਮੌਕੇ ਤੇ ਵਪਾਰ ਮੰਡਲ ਪ੍ਰਧਾਨ ਸਤੀਜਾ ਜੀ ਨੇ ਅਬੋਹਰ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤਾ ਗਿਆ ਹੈ ਅਤੇ ਮੌਕੇ ਤੇ ਭਾਰੀ ਪੁਲਿਸ ਬਲ ਪਹੁੰਚ ਗਈ ਹੈ ਅਤੇ ਡੀਆਈਜੀ ਫਿਰੋਜ਼ਪੁਰ ਰੇਂਜ ਨੇ ਦੱਸਿਆ ਵੀ ਜਿਨ੍ਹਾਂ ਨੇ ਵੀ ਇਹ ਅਣਮਨੁੱਖੀ ਤਸ਼ੱਦਦ ਕੀਤਾ ਹੈ, ਪੁਲਿਸ ਪੜਤਾਲ ਕਰਕੇ ਕਿਸੇ ਨੂੰ ਬਖਸ਼ੇਗੀ ਨਹੀਂ, ਸਭ ਖਿਲਾਫ ਬਣਦੀ ਵਿਭਾਗੀਆ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਕਿਸੇ ਨੂੰ ਵੀ ਪੰਜਾਬ ਅੰਦਰ ਅਮਨ ਅਮਾਨ ਤੋੜਨ ਦੀ ਇਜਾਜ਼ਤ ਨਹੀਂ ਹੈ। ਉਹ ਚਾਹੇ ਕੋਈ ਵੀ ਹੋਵੇ ਅਤੇ ਕਿੱਥੇ ਵੀ ਜਾ ਕੇ ਲੁਕ ਗਿਆ ਹੋਵੇ, ਉਹਨੂੰ ਪੁਲਿਸ ਫੜ ਕੇ ਲਿਆਵੇਗੀ ਅਤੇ ਜਲਦੀ ਹੀ ਸਲਾਖਾਂ ਪਿੱਛੇ ਦੇਵੇਗੀ। ਉਹਨਾਂ ਅਬੋਹਰ ਵਾਸੀਆਂ ਅਤੇ ਜ਼ਿਲ੍ਹਾ ਵਾਸੀਆਂ ਤੋਂ ਸਹਿਯੋਗ ਦੀ ਅਪੀਲ ਕੀਤੀ ਅਤੇ ਸੰਜਮ ਬਣਾਏ ਰੱਖਣ ਦੀ ਮੰਗ ਕੀਤੀ ਹੈ। ਇਸ ਮੌਕੇ ਹੋਰ ਬੋਲਦੇ ਹੋਏ ਡੀਆਈਜੀ ਫਿਰੋਜ਼ਪੁਰ ਰੇਂਜ ਅਤੇ ਵਪਾਰ ਮੰਡਲ ਪ੍ਰਧਾਨ ਅਬੋਹਰ ਸ਼੍ਰੀ ਸਤੀਜਾ ਜੀ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਤੀਜਾ ਜੀ, ਕੁਝ ਪਤਾ ਲੱਗਿਆ ਵੀ ਕੀ ਸੂਚਨਾ ਮਿਲੀ, ਆਖਿਰ ਕੀ ਹੋਇਆ ਜੀ?
ਹੁਣੇ ਹੁਣੇ ਸੂਚਨਾ ਮਿਲੀ ਹੈ ਕਿ ਉਹਨਾਂ ਨੂੰ ਕਿਸੇ ਨੇ ਗੋਲੀ ਮਾਰੀ ਹੈ ਤੇ ਉਹਨਾਂ ਦੇ ਹਾਲਾਤ ਠੀਕ ਨਹੀਂ ਹੈਗੇ। ਬਹੁਤ ਮਾੜੀ ਗੱਲ ਹੋਈ ਹੈ, ਬੜੀ ਦੁਰਭਾਗਿਆਪੂਰਨ ਹੈਗੀ ਹੈ ਸ਼ਹਿਰ ਵਾਸਤੇ। ਬਹੁਤ ਸ਼ਹਿਰ 'ਚ ਕਦੀ ਐਵੇਂ ਨਹੀਂ ਵੇਖਿਆ ਸੀ ਕਤਲੇਆਮ ਹੁੰਦਾ। ਸ਼ਹਿਰ ਦੀ ਕਾਨੂੰਨ ਵਿਵਸਥਾ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਪੁਲਿਸ ਪ੍ਰਸ਼ਾਸਨ ਮੌਨ ਬੈਠਾ ਹੈ। ਰੋਜ਼ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਛੀਨਾ ਝਪਟੀ ਦੀਆਂ, ਬਾਲ ਕੁਟਾਈ ਦੀਆਂ, ਉਹ ਇੱਕ ਇੰਡੀਕੇਸ਼ਨ ਹੈਗਾ ਕਿ ਵੱਡੀ ਘਟਨਾ ਹੋਣ ਦੇ ਵੱਲ। ਇਹ ਵੱਡੀ ਘਟਨਾ ਹੋਈ ਹੈ, ਹੁਣ ਪੁਲਿਸ ਹਰਕਤ 'ਚ ਆਈ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਹ ਤਾਂ ਬਹੁਤ
ਲੱਗਦਾ ਕੀ ਮਾਮਲਾ ਲੱਗ ਰਿਹਾ ਹੈ? ਕੋਈ ਕੌਣ ਗੈਂਗਸਟਰ ਹੋ ਸਕਦੇ ਨੇ, ਕੌਣ ਹੋ ਸਕਦੇ ਨੇ ਜੀ?
ਇਹ ਪੁਲਿਸ ਜਾਂਚ ਕਰੇਗੀ, ਪੁਲਿਸ ਦਾ ਜਾਂਚ ਦਾ ਕੰਮ ਹੈ, ਲੇਕਿਨ ਹਲੇ ਤੱਕ ਜੋ ਕੁਝ ਪਤਾ ਲੱਗਿਆ ਹੈ ਕਿ ਮੈਨੂੰ ਤਾਂ ਲੱਗਦਾ ਹੈ ਕਿ ਗੈਂਗਵਾਰ ਹੀ ਹੈ, ਗੈਂਗਸਟਰ ਦਾ ਕੰਮ ਹੈ ਕਿਸੇ ਦਾ, ਕੋਈ ਫਿਰੌਤੀ ਵਗੈਰਾ ਮੰਗਣ ਵਾਸਤੇ।
ਲੱਗਦਾ ਕੋਈ ਸੰਜੇ ਜੀ ਦੀ ਤਬੀਅਤ ਕਿਵੇਂ ਹੈ ਜੀ?
ਸੰਜੇ ਕਿਸੇ ਦਾ ਦੁਸ਼ਮਣ ਹੀ ਨਹੀਂ ਸੀ। ਇਹ ਤਾਂ ਕਿਸੇ ਹਰ ਇੱਕ ਨਾਲ ਮਿੱਠਾ ਬੋਲਦੇ ਸੀ, ਬਹੁਤ ਅੱਛਾ ਬੋਲਣ, ਬੜਾ ਵਧੀਆ ਪਰਿਵਾਰ ਹੈ, ਸ਼ਹਿਰ ਦੇ ਬੜੇ ਵਧੀਆ ਬੰਦੇ ਨੇ ਤੇ ਬੜੀ ਮਾੜੀ ਘਟਨਾ ਹੋਈ ਹੈ। ਮੈਂ ਇਸ ਗੱਲ ਦੀ ਬੜੀ ਨਿੰਦਾ ਕਰਦਾ ਹਾਂ।
ਸੰਜੇ ਦੀ ਹਾਲਾਤ ਬਾਰੇ ਪਤਾ ਲੱਗਿਆ ਕੋਈ ਆ ਰਹੀ ਹੈ ਫਾਲ ਜੀ ਉਹਨਾਂ ਦੀ ਹਾਲਤ?
ਅਫਵਾਹਾਂ ਆ ਰਹੀਆਂ ਨੇ ਹਲੇ ਤੱਕ ਫਿਲਹਾਲ, ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਤੇ ਲੇਕਿਨ ਲੱਗਦਾ ਤਾਂ ਕੁਝ ਹੋਰ ਹੀ ਲੱਗ ਰਿਹਾ ਹੁਣ ਮੈਂ ਕੀ।
ਚਲੋ ਠੀਕ ਹੈ ਸਰ, ਆਪਾਂ ਕਰਦੇ ਹਾਂ।
ਕੀ ਹੋ ਪਹਿਲਾਂ ਆਰਾਮ ਨਾਲ।
ਜੀ ਸਰ, ਜੀ ਜੀ ਜੀ, ਆਈਏ ਸਰ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਮਾਮਲਾ ਹੈਗਾ, ਅਬੋਹਰ ਦੇ ਵਿੱਚ ਸਰੇਆਮ ਗੋਲੀਆਂ ਚੱਲੀਆਂ, ਕੀ ਮਸਲਾ ਕੀ ਹੈ ਜੀ?
ਐਂਗਲ ਤੇ ਜਾਂਚ ਕਰ ਰਹੇ ਹੋ?
ਇਹਦੇ ਵਿੱਚ ਕਈ ਐਂਗਲ ਨੇ। ਸੋ ਇਹ ਬੜੀ ਮੰਦਭਾਗੀ ਘਟਨਾ ਵਾ ਜਿਹੜੀ ਇਹ ਵਾਰਦਾਤ ਹੋਈ ਆ, ਔਰ ਜਿੰਨਾ ਵੀ ਜਲੀਲ ਇਨਸਾਨਾਂ ਨੇ ਇਹੋ ਜਿਹਾ ਕੰਮ ਕੀਤਾ, ਅਸੀਂ ਪੂਰੇ ਉਹਦੇ ਲਈ ਸਾਡੇ ਕੋਲ ਪੁਖਤਾ ਜਿਹੜੇ ਹੈਗੇ ਆ, ਕੋਈ ਟਿਪਸ ਤੇ ਸਾਨੂੰ ਕਈ ਪੁਖਤਾ ਸਬੂਤ ਉਹਦੇ ਮਿਲ ਗਏ। ਰਿਜ਼ਲਟ ਬਹੁਤ ਜਲਦੀ ਤੁਹਾਡੇ ਅੱਗੇ ਹੋਣਗੇ। ਸੋ ਜਿਹੜੇ ਵੀ ਬੰਦਿਆਂ ਨੇ ਇਹਦੇ ਚ ਇਨਵੋਲਵ ਨੇ, ਜਿਹੜੇ ਅੱਗੇ ਜਾਂ ਇਹਨਾਂ ਦੇ ਪਿੱਛੇ ਸੀਗੇ, ਸੋ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਜਿਹੜੇ ਵਧੀਆ ਰਿਜ਼ਲਟਸ ਤੁਹਾਡੇ ਸਾਹਮਣੇ ਆਉਣਗੇ। ਔਰ ਇਹ ਮੈਂ ਦੁਬਾਰਾ ਦੱਸ ਦਿੰਦਾ ਕਿ ਪਹਿਲਾਂ ਵੀ ਤੇ ਹੁਣ ਵੀ ਪੰਜਾਬ ਪੁਲਿਸ, ਪੰਜਾਬ ਸਰਕਾਰ ਇਹੋ ਜਿਹੇ ਕਿਸੇ ਵੀ ਵਤੀਰੇ ਦੇ ਨਾਲ, ਪੰਜਾਬ ਪੁਲਿਸ, ਸਾਡੇ ਮਾਨਯੋਗ ਡੀਜੀਪੀ ਸਾਹਿਬ, ਸੀਐਮ ਸਾਹਿਬ, ਇਹੋ ਜਿਹੇ ਜਿਹੜਾ ਗੈਂਗਸਟਰਿਜ਼ਮ ਹੈ, ਇਹਦੇ ਸਖਤ ਜਿਹੜੀ ਕਾਰਵਾਈ ਹਮੇਸ਼ਾ ਹੁੰਦੀ ਰਹੀ ਹੈ। ਇਹ ਨਵੇਂ ਨਵੇਂ ਉੱਠਦੇ ਰਹਿੰਦੇ ਆ, ਨਵੇਂ ਨਵੇਂ ਇਹੋ ਜਿਹੇ ਆਪਣੇ ਆਪ 'ਚ ਕਰਤੂਤਾਂ ਕਰਦੇ ਆ ਆਪਣੇ ਆਪ ਦਾ ਨਾਂ ਬਣਾਉਣ ਨੂੰ। ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ, ਭੁੱਖ ਨੰਗ ਹੁੰਦੀ ਹੈ, ਉਹ ਇਹੋ ਜਿਹੀਆਂ ਵਾਰਦਾਤਾਂ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਛ ਦੱਸ ਕੇ ਆਮ ਜਿਹੜਾ ਸ਼ਰੀਫ ਸ਼ਹਿਰੀ ਤੇ ਬਿਜ਼ਨਸਮੈਨ ਆ, ਉਹਦੇ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਇਹ ਪੈਸੇ ਇਕੱਠੇ ਕਰ ਲਈ ਜਾਂ ਰੈਂਸਮ ਕੱਲ ਨੂੰ ਇਕੱਠਾ ਕਰ ਲਈ, ਇਹਨਾਂ ਦੀਆਂ ਇਹ ਤਰੀਕੇ ਵਾਰਦਾਤ ਜਿਹੜੇ ਆ ਉਹ ਹੁੰਦੇ ਇਹਨਾਂ ਦੇ।
ਸਰ, ਇਹ ਹੱਤਿਆ ਦੇ ਮਾਮਲੇ ਪਿੱਛੇ ਗੈਂਗਸਟਰ ਕੋਈ ਬਾਤ ਦੱਸਿਆ ਜਾ ਰਿਹਾ ਜੀ?
ਸਰ, ਇੱਕ ਪੇਜ ਹੈ ਆਰਜੂ ਬਿਸ਼ਨੋਈ ਨਾਮ ਦਾ, ਫੇਸਬੁੱਕ ਪੇਜ ਹੈ ਜੀ, ਉਸ ਦੇ ਉੱਪਰ ਜ਼ਿੰਮੇਵਾਰੀ ਲਈ ਗਈ ਹੈ ਜੀ।
ਸੀ ਜ਼ਿੰਮੇਵਾਰੀ ਜਿਹੜੀ ਲਈ ਆ, ਉਹ ਸਾਨੂੰ ਉਹ ਪੇਜ ਅਸੀਂ ਵੇਖ ਲਿਆ, ਉਹਦੇ 'ਚ ਦੇਖਾਂਗੇ ਵੀ ਇਹ ਜ਼ਿੰਮੇਵਾਰੀ ਫੇਕ ਲਈ ਗਈ ਆ, ਕਿਤੇ ਸਾਡੀ ਤਫਤੀਸ਼ ਨੂੰ ਗੁੰਮਰਾਹ ਕਰਨ ਲਈ ਤਾਂ ਨਹੀਂ ਲਈ ਗਈ।
ਪ੍ਰੈਸ ਕਾਨਫਰੰਸ ਚੱਲ ਰਹੀ ਹੈ ਡੀਆਈਜੀ ਦੇ। ਇੱਕ ਮਿੰਟ, ਇੱਕ ਮਿੰਟ ਦੇਖਦੇ ਹਾਂ, ਇੱਕ ਮਿੰਟ ਦੇਖਦੇ
ਔਰ ਜਿਹੜੇ ਵੀ ਇਹਦੇ ਜਿਹੜੇ ਮੇਨ ਬੰਦੇ ਹੋਣਗੇ, ਉਹਨਾਂ ਤੱਕ ਅਸੀਂ ਬਹੁਤ ਜਲਦੀ ਪਹੁੰਚਾਂਗੇ। We will nail them out ਔਰ ਉਹਨਾਂ ਨੂੰ ਮਿਸਾਲੀ ਪਨਿਸ਼ਮੈਂਟ ਦਿਆਂਗੇ।
ਜੀ। ਸਰ, ਕਿੰਨੇ ਰਾਉਂਡ?
ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ ਕੀ ਆਸ਼ਵਾਸਨ ਦੇਣਾ ਚਾਹੋਗੇ?
ਕਿੰਨੇ ਰਾਉਂਡ ਵੱਜੇ?
ਇਸ ਵਕਤ ਤਾਂ ਬਹੁਤ ਬੰਦ ਦੀ ਕਾਲ ਹੋ ਗਈ ਹੈ ਜੀ।
ਕਿੰਨੇ ਰਾਉਂਡ ਵੱਜੇ?
ਸੀ ਹੁਣ ਅਸੀਂ ਹਸਪੀਟਲ ਜਾ ਰਹੇ ਹਾਂ। ਜਿਹੜੇ ਮੌਕੇ ਦੇ ਉੱਤੇ ਸਾਨੂੰ ਚਾਰ ਰੌਂਦ ਜਿਹੜੇ ਮਿਲੇ ਆ, ਦੋ ਵੱਖ-ਵੱਖ ਬੋਰ ਦੇ ਸੀਗੇ। ਮੌਕੇ ਤੇ ਜਿਹੜੇ ਆ ਤਿੰਨ ਬੰਦੇ ਜਿਹੜੇ ਸਾਨੂੰ ਫੁਟੇਜ ਦੇ ਵਿੱਚ ਦਿਸੇ ਨੇ। ਅੱਗੇ ਫਰਦਰ ਵੀ ਜਿਹੜਾ ਹੈਗਾ ਵਾ, ਕਿੱਥੋਂ ਕਿੱਥੋਂ ਤੱਕ ਇਹ ਲੀਡਸ ਗਈਆਂ ਨੇ, so that is part of investigation. ਇਸ ਮੌਕੇ ਤੇ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ, ਬਟ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ ਵੀ ਇਹਦਾ ਰਿਜ਼ਲਟ ਬਹੁਤ ਜਲਦੀ ਕੱਢਾਂਗੇ।
ਸਰ, ਵਪਾਰੀ ਬੜੇ ਰੋਸ਼ ਵਿੱਚ ਨੇ, ਬਾਜ਼ਾਰ ਬੰਦ ਪਿਆ ਹੈ।
ਸਰ, ਵਪਾਰੀ ਬਹੁਤ ਨੁਕਸਾਨ ਹੈ, ਬਾਜ਼ਾਰ ਬੰਦ ਹੈ ਜੀ ਇਸ ਵਕਤ ਜੀ, ਕੀ ਆਸ਼ਵਾਸਨ ਦੇਣਾ ਚਾਹੋਗੇ ਜੀ?
ਬਿਲਕੁਲ ਜੀ, ਅਸੀਂ ਸਰ ਬਿਲਕੁਲ ਕਿਸੇ ਨੂੰ ਵੀ ਇਹਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜਦੋਂ ਵੀ ਜਿੱਥੇ ਵੀ ਪ੍ਰੋਸਪੈਰਿਟੀ ਹੁੰਦੀ ਆ, ਜਿੱਥੇ ਵੀ ਤਰੱਕੀ ਹੁੰਦੀ ਆ, ਇਹੋ ਜਿਹਾ ਮਾੜਾ ਅਨਸਰ, ਗੰਦੇ ਇਨਸਾਨ ਬਾਹਰੋਂ ਅੰਦਰੋਂ ਆ ਕੇ ਇਹੋ ਜਿਹੀਆਂ ਹਮਾਕਤ ਕਰਦੇ ਰਹਿੰਦੇ ਆ।
ਬੰਦ ਕਰ ਦਿਓ, ਦੂਜਾ ਲਾ ਲਓ।
ਆਪਾਂ ਅੱਤਵਾਦ ਵੀ ਝੱਲਿਆ ਵਾ ਪੰਜਾਬੀਆਂ ਨੇ, ਆਪਾਂ ਕਿਹੜਾ ਉਦੋਂ ਆਪਣਾ ਸ਼ਹਿਰ ਬਾਜ਼ਾਰ ਛੱਡ ਕੇ ਭੱਜ ਗਏ ਸੀਗੇ? ਬਿਲਕੁਲ ਆਪਦਾ ਅਮਨ ਮਾਨ ਦੇ ਨਾਲ ਜਿਹੜਾ ਅਸੀਂ ਪੂਰੇ ਜਿਹੜੀ ਪੰਜਾਬ ਪੁਲਿਸ ਆ, ਉਹ ਬਿਲਕੁਲ ਸਮਰੱਥ ਹੈਗੀ ਆ ਤੁਹਾਡੇ ਸਾਰਿਆਂ ਦੀ, ਲੋਕਾਂ ਦੀ, ਆਮ ਖਾਸ ਦੀ ਰਾਖੀ ਵਾਸਤੇ। ਬਿਲਕੁਲ ਬਾਜ਼ਾਰ ਜਿਹੜਾ ਨਾਰਮਲ ਵਾਂਗੂ ਕੰਮ ਕਰਨਾ ਚਾਹੀਦਾ।
ਇਹ ਠੀਕ ਆ, ਅੱਜ ਅਫਸੋਸ ਦੀ ਘੜੀ ਆ ਵੀ ਇੱਕ ਸਾਡੇ ਵਿੱਚੋਂ ਸਾਡਾ ਭਰਾ ਜਿਹੜਾ ਹੈਗਾ, ਸਾਡਾ ਸਾਥੀ, ਉਹ ਸਾਨੂੰ ਵਿਛੋੜਾ ਦੇ ਗਿਆ। ਅਫਸੋਸ ਠੀਕ ਆ ਸਾਰਿਆਂ ਨੂੰ ਹੈਗਾ, ਲੇਕਿਨ ਕੋਈ ਵੀ ਦਿਮਾਗ ਤੇ ਦਹਿਸ਼ਤ ਲਿਆਉਣ ਦੀ ਲੋੜ ਨਹੀਂ ਹੈਗੀ। ਔਰ ਜਿਹੜੀ ਤੁਹਾਡੀ ਅੱਜ ਦਹਿਸ਼ਤ ਹੈਗੀ ਆ, ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ, ਜਦੋਂ ਅਸੀਂ ਇਸ ਚੀਜ਼ ਨੂੰ ਅਨਪਲੱਗ ਕਰ ਦਾਂਗੇ, ਜਦੋਂ ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਉਹਨਾਂ ਬੰਦਿਆਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ, ਸਜ਼ਾ ਮਿਲਦੀ ਦਿਖੂਗੀ, ਤੁਹਾਨੂੰ ਆਪਣੇ ਆਪ ਜਿਹੜਾ ਹੈਗਾ ਵਾ ਮਾਣ ਮਹਿਸੂਸ ਹੋਊ।
ਸਰ, ਮਾਮਲਾ ਇਹ ਫਿਰੌਤੀ ਦਾ ਲੱਗਦਾ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।